ਜੀ ਸਰ ਅਕਲੀ ਚ ਕੀ ਆਲਾ ਮਰੀ ਸਰ ਪਤਾ ਤਾਂ ਨਹੀਂ ਕੋਈ ਨਹੀਂ ਪਰਚਾ ਲਾ ਕਿੱਦਾਂ ਦੇ ਦਰਾ ਮੈਂ ਵੈਰੀਫਾਈ ਕਰੂੰਗਾ ਭੇਜ ਦਊਂਗਾ ਤੂੰ ਨਾਮ ਲੈ ਤੇ ਦੇ ਦੇ ਨਹੀਂ ਜਣਾ ਤੇ ਦੀਪਸਨ ਨਾਲ ਗੱਲ ਕਰਲਾ ਓ ਸਰ ਹੈ ਜੀਆਂ ਗੱਲਾਂ ਨਾ ਮੇਰ ਨਾਲ ਕਰੋ ਮੈਂ ਇਹ ਦਾ ਮੈਂ ਪਰਚਾ ਕਿਤਾ ਦੇ ਦੂੰਗਾ ਮੈਂ ਆ ਫਜ਼ਰਾਂ ਮੈਂ ਤੂੰ ਨਹੀਂ ਜਣਾ ਨਾ ਦੇ ਦੀਪਸਨ ਨਾਲ ਗੱਲ ਕਰਲਾ ਦੀਪਸਨ ਨਾਲ ਕਰੀ ਗਾ ਮੈਂ ਗੱਲ ਤੇ ਦੱਸੋ ਦੀਪਸਨ ਮੇਰੇ ਤੂੰ ਕਰਨੀ ਵੀ ਨਹੀਂ ਕਰਨੀ ਇਹ ਫੁੱਦੂ ਬਣਾਇਆ ਤੂੰ ਐ ਸੱਚ ਨੂੰ ਆਹ ਦਾਦੀ ਕਿਹੜੀ ਗੱਲ ਐ ਚ ਤੂੰ ਇੱਥੋਂ ਗਿਆ ਨਾਮ ਲੂੰਪ ਤੇ ਦੇ ਤੈਨੂੰ ਸ਼ਾਪ ਫੜੀ ਸਭ ਕੁਝ ਫੜਿਆ ਤੇ ਤੂੰ ਤਾਂ ਫੁੱਦੂ ਬਣਾਇਆ ਸੋਣੂ ਉਹ ਕਿਹੜਾ ਮੁਖਾ ਮੈਂ ਉਹ ਠੇਕ ਦਾ ਫੋਨ ਨਹੀਂ ਚੁੱਕਿਆ ਕੁੜੀ ਆ ਬਣੇ ਠੇਕ ਦਾ ਫੋਨ ਚੁੱਕਿਆ ਜ਼ਰਾ ਠੇਕ ਦਾ ਫੋਨ ਚੁੱਕਿਆ ਬੇਲਾ ਦੱਸੇ ਮੈਨੂੰ ਤੂੰ ਪਰਚਾ ਦੇਣਾ ਨਹੀਂ ਦੇਣਾ ਮੈਂ ਸਾਬ ਦੇ ਨੋਟਸ ਲੈ ਆਣਾ ਤੁਹਾਡੀ ਨਕਾਰੀ ਲਿਖਣਾ ਕਰੀ ਤੂੰ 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 ਐਸਾ ਡੀਜੀਪੀ ਦੇ ਨੋਟਸ ਲਿਆ ਦੇ ਭਾਵੇਂ ਮੈਂ ਲੈ ਆ ਦੂੰਗਾ ਸੁਣਾ ਹਾਂ ਲੈ ਦੇ ਬਿਲਕੁਲ ਮੈਂ ਮਿਸਣਾ ਦਾ ਚੁੱਕੇ ਇਥੇ ਫੇਰ ਤਰਾ ਗੱਲ ਕਰਾਂ ਤੇਰੇ ਕਾ 2एसਚੋ ਵੇਖੇ ਮੈਂ ਨਵਾ ਦੇ ਰੇ ਟੰਡ ਮਾਣਾ ਤੇਰੇ ਮੈਂ ਖਲਾ ਪਰਚਾ ਦੱਸ ਤੇ ਕਰਾਂਦਾ ਫੇਰ ਮੈਂ ਤੈਨੂੰ ਮੈਂ ਦੱਸਾਂ ਮੈਂ ਉਹ ਹੀ ਰਹਿ ਤੀ ਰੀਤੀ ਜਿਹੜਾ ਵੱਡੇ ਅਸਾ ਚੋਦੀ ਤੇਰੀ ਦੀ ਰੀਤੀ ਕੁੜਦੀ ਵੱਡੇ ਦੀ ਤੂੰ ਸਾਰਾ ਮੈਂ ਲੈ ਜਾਂਦੇ ਆ ਤੇਰੀ ਭੈਣ ਦੀ ਨਾ ਵੱਡੇ ਇੱਕ ਆਡੀਓ ਜਿਹੜੀ ਹੈਗੀ ਆ ਜੋ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਆ ਉਹ ਮੈਂ ਸੁਣੀ ਸੀ ਉਹਦੇ ਸਬੰਧ ਦੇ ਵਿੱਚ ਏਐਸਆਈ ਕੁਲਦੀਪ ਸਿੰਘ ਜੋ ਕਿ ਚੌਕੀ ਇੰਚਾਰਜ ਮਾਰੇ ਚਮਿਆਰੀ ਲੱਗਿਆ ਹੋਇਆ ਸੀ ਆ ਉਹ ਐਸਐਚਓ ਬਲਬੀਤ ਸਿੰਘ ਦੇ ਨਾਲ ਕਿਸੇ ਗੱਲ ਦੇ ਉੱਤੇ ਡਾਂਸ ਕਰ ਰਿਹਾ ਸੀ ਆ ਪਰ ਇੱਕ ਡਿਸਪਲਿਨ ਫੋਰਸ ਦਾ ਮੈਂਬਰ ਹੁੰਦੇ ਹੋਏ ਆਪਣੇ ਸੀਨੀਅਰ ਦੇ ਨਾਲ ਇਸ ਤਰ੍ਹਾਂ ਬਹਿਸ ਕਰਨੀ ਠੀਕ ਨਹੀਂ ਸੀ ਉਹਤੇ ਤੁਰੰਤ ਐਕਸ਼ਨ ਲੈਂਦੇ ਹੋਏ ਏਐਸਆਈ ਕੁਲਦੀਪ ਸਿੰਘ ਨੂੰ ਜਿਹੜਾ ਹੈਗਾ ਸਸਪੈਂਡ ਕਰਤਾ ਗਿਆ ਹੈ ਅਤੇ ਐਸਐਚਓ ਬਲਬੀਰ ਸਿੰਘ ਜਿਹੜਾ ਆ ਉਹਦੀ ਵੀ ਟਰਾਂਸਫਰ ਕਰਤੀ ਗਈ ਸੀ ਸਰ ਇੱਕ ਪਾਸੇ ਡੀਜੀਪੀ ਵੱਲੋਂ ਹੁਕਮ ਜਾਰੀ ਕੀਤੇ ਗਏ ਨੇ ਵੀ ਪੰਜਾਬ ਨੂੰ ਵਿੱਚ ਪੰਜਾਬ ਪੁਲਿਸ ਕੋਲ ਜਿਹੜੀਆਂ ਸਿਵਮਾਂ ਸਹੀ ਜਿੱਕੇ ਨੇ ਭਾਈ ਇੰਡਰ ਪਰ ਕਿਤੇ ਨਾ ਕਿਤੇ ਫੋਨ ਦੇ ਵਿੱਚ ਆਪਸ ਵਿੱਚ ਕਾਫੀ ਜਿਹੜਾ ਵਾ ਵਿਰੋਧ ਕੀਤਾ ਜੋ ਗੁੱਸਾ ਕੀਤਾ ਜਾ ਰਿਹਾ ਤੇ ਨਾਲ ਨਾਲ ਕਿਤਨਾ ਕਿਤੇ ਕੋਈ ਲੈਣ ਦੇਣ ਦੀ ਵੀ ਗੱਲ ਕੀਤੀ ਜਾ ਰਹੀ ਹੈ ਨਹੀਂ ਉਹਦੇ ਚ ਪਤਾ ਕਰਾ ਲੈਨੇ ਆ ਕਿ ਕੀ ਇਹਨਾਂ ਦੀ ਤਲਖੀ ਕੀ ਸੀ ਆਪਸ ਦੇ ਵਿੱਚ ਕਿ ਇਸ ਗੱਲ ਪਿਛੇ ਉਹ ਇਹਨਾਂ ਆਪਸ ਦੇ ਵਿੱਚ ਗਰਮ ਹੋਏ ਆ ਉਹ ਵੈਰੀਫਾਈ ਕਰ ਲੈਨੇ ਆ ਹੁਣ ਕੀ ਕਾਰਵਾਈ ਕੀਤੀ ਕੀ ਦੇ ਦੋਨਾਂ ਦੀ ਟਰਾਂਸਫਰ ਹੋ ਗਈ ਹੈ ਜੀ ਕੱਲ ਉਹਨੂੰ ਸਸਪੈਂਡ ਕਰਤਾ ਐਸਐਸ ਕਲਦੀਪ ਸਿੰਘ ਨੂੰ ਤੇ ਜਿਹੜੇ ਐਸਐਚਓ ਟਰਾਂਸਫਰ ਕਰਤੇ ਆ ਜੀ ਸਰ ਜਿਸ ਤਰੀਕੇ ਨਾਲ ਸਤੂ ਸਾਹਿਬ ਦੀ ਗੱਲ ਕਰਨ ਹੈ ਹੁਣ ਜਿਹੜੇ ਵੀਡੀਓ ਜਿਹੜੀ ਆਡੀਓ ਵਾਇਰਲ ਹੋਣ ਤੋਂ ਬਾਅਦ ਕੀ ਕਰਨੀ ਕਿ ਉਹਦੇ ਚ ਤਾਂ ਕੋਈ ਹਜੇ ਕਾਰਵਾਈ ਨਹੀਂ ਕੀਤੀ